ਪੂਰੇ ਪੰਜਾਬ 'ਚ, ਪੂਰੇ ਪੰਜਾਬ 'ਚ ਆਮ ਆਦਮੀ ਪਾਰਟੀ ਦੇ ਤੇਰਾਂ ਦੇ ਤੇਰਾਂ ਕੈਂਡੀਡੇਟ ਜਿੱਤੇ।
ਹੂੰ ਜਿਹੜੀ ਆਮ ਆਦਮੀ ਪਾਰਟੀ ਦੀ ਪੰਜਾਬ ਦੀ ਸਰਕਾਰ ਹੈ, ਕਿਸਾਨਾਂ ਦੇ ਮੁੱਦੇ ਤੇ ਵੀ ਬਹੁਤ ਕੁਝ ਕਰ ਸਕਦੀ ਸੀ, ਲੇਕਿਨ ਉਹਨੇ ਨਹੀਂ ਕੀਤਾ।
ਤਾਂ ਜੋ ਕਰ ਸਕਦੇ ਹੋ ਸਭ ਕੁਝ ਕੀਤਾ।
ਐਫ ਆਈ ਆਰ ਵੀ ਨਹੀਂ ਦਰਜ ਕੀਤੀ ਗਈ।
ਹੈਂ? ਕੀਤੀ ਆ, ਕਿਉਂ ਨਹੀਂ ਕੀਤੀ?
ਹੂੰ
ਕੀਤੀ ਤਾਂ ਹੈ, ਕੀਤੀ ਆ, ਹਾਂ ਕੀਤੀ ਆ। ਉਹਦੇ ਪਰਿਵਾਰ ਨੂੰ ਕਰੋੜ ਰੁਪਈਆ ਦਿੱਤਾ ਜਾ, ਕੀਤੀ ਕਿਉਂ ਨਹੀਂ ਕੀਤੀ ਹੈ? ਉਹ ਯਾਰ ਤੁਸੀਂ ਅੰਬੈਸਡਰ ਰਹਿ ਕੇ ਆ ਕੇ ਤੇ ਪੈਰਾਸ਼ੂਟ ਉੱਡੀ ਜਾਓ ਨਿਊਯਾਰਕ ਤੋਂ ਸਿੱਧੇ ਆ ਕੇ। ਅਸੀਂ ਤਾਂ ਤੇਰਾਂ ਦੇ ਆਏ ਸਰ।
ਚੁਣਾਵਾਂ ਦੇ ਚਲਦੇ ਸਾਰੇ ਰਾਜਨੀਤਿਕ ਜਿਹੜੇ ਲੀਡਰ ਹੈ, ਉਹ ਆਪਣਾ ਆਪਣਾ ਚੁਣਾਵ ਪ੍ਰਚਾਰ ਦੇ ਵਿੱਚ ਜੁਟੇ ਆ। ਸੋ ਸਾਡੇ ਨਾਲ ਕੁਲਦੀਪ ਸਿੰਘ ਧਾਲੀਵਾਲ, ਜਿਹੜੇ ਆਮ ਆਦਮੀ ਪਾਰਟੀ ਦੇ ਲੋਕ ਸਭਾ ਉਮੀਦਵਾਰ ਹੈ, ਸਾਡੇ ਨਾਲ ਮੌਜੂਦ ਹੈ। ਇੱਕ ਚਾਹ ਦੀ ਦੁਕਾਨ ਤੇ ਚੁਣਾਵ ਪ੍ਰਚਾਰ ਦੇ ਦੌਰਾਨ ਪੁੱਜੇ ਸੀ। ਧਾਲੀਵਾਲ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Punjab Tak.
ਤੁਹਾਡਾ ਧੰਨਵਾਦ, ਤੁਸੀਂ ਟਾਈਮ ਦਿੱਤਾ।
ਧਾਲੀਵਾਲ ਸਾਹਿਬ, ਭਾਜਪਾ ਨੇ ਆਪਣਾ ਮੈਨੀਫੈਸਟੋ ਜਾਰੀ ਕੀਤਾ ਵਾ, ਕੀ ਕਹਿੰਦੇ ਉਹਨਾਂ ਦੇ ਮੈਨੀਫੈਸਟੋ ਬਾਰੇ?
ਹਾਂ,
ਕੀ ਲੱਗਦਾ ਹੈ ਕਿ ਲੋਕ ਇੱਕ ਵਾਰੀ ਫੇਰ
ਕੁਛ ਨਹੀਂ ਕਹਿਣਾ, ਕੁਛ ਨਹੀਂ ਕਹਿਣਾ। ਉਹਨਾਂ ਨੂੰ ਕਹਿਣਾ ਜਿਹੜਾ ਦਸ ਸਾਲ ਪਹਿਲਾਂ ਮੈਨੀਫੈਸਟੋ ਜਾਰੀ ਕੀਤਾ ਹੈ ਉਹ ਲਾਗੂ ਕੀਤਾ। ਦਸ ਸਾਲ ਦੀਆਂ ਆਪਣੀਆਂ ਪ੍ਰਾਪਤੀਆਂ ਦੱਸੋ ਕੀ ਆ, ਅਗਲੀਆਂ ਦੀ ਗੱਲ ਫੇਰ ਕਰਾਂਗੇ।
ਹੂੰ ਹੂੰ
ਪਹਿਲਾਂ ਦਸ ਸਾਲ ਪੁਰਾਣਾ ਜਿਹੜਾ ਕਹੇ ਪੰਦਰਾਂ ਪੰਦਰਾਂ ਲੱਖ ਰੁਪਇਆ ਆਊਗਾ ਸਾਲ 'ਚ, ਦੋ ਕਰੋੜ ਨੌਕਰੀ ਦਾਂਗੇ, ਇੰਡਸਟਰੀ ਆ ਜਾਊਗੀ, ਆਹ ਆ ਜਾਊਗੀ, ਪਹਿਲਾਂ ਉਹ ਹਿਸਾਬ ਦਿਓ ਜੀ। ਅੰਬਾਨੀ ਅਡਾਨੀਆਂ ਨੂੰ ਕਿੰਨੇ ਪੈਸੇ ਲਟਾਏ, ਕਿੰਨੇ ਆਪਣੇ ਯਾਰਾਂ ਨੂੰ ਇੰਡੀਆ ਲਟਾਇਆ, ਉਹ ਉਹ ਲਿਸਟ ਦਿਓ ਸਾਨੂੰ। ਏਦਾਂ ਦੇ ਮੈਨੀਫੈਸਟੋ ਦੀ ਚਾਹੀਦੇ ਸਾਨੂੰ।
ਧਾਲੀਵਾਲ ਸਾਹਿਬ, ਲਗਾਤਾਰ ਚੁਣਾਵ ਪ੍ਰਚਾਰ ਕਰਦੇ ਪਏ ਹੋ। ਅਕਾਲੀ ਦਲ ਨੇ ਵੀ ਅਨਿਲ ਜੋਸ਼ੀ ਨੂੰ, ਜਿਹੜੇ ਪੁਰਾਣੇ ਅਕਾਲੀ ਭਾਜਪਾ ਗੱਠਜੋੜ ਦੇ ਨੇਤਾ ਰਹੇ ਆ, ਉਹਨਾਂ ਨੂੰ ਟਿਕਟ ਦਿੱਤੀ ਹੈ।
ਹਾਂ,
ਕੀ ਲੱਗਦਾ ਕਿ ਕਿਹੋ ਜਿਹਾ ਇਸ ਵਾਰੀ ਜਿਹੜੀ ਫਾਈਟ ਰਹੇਗੀ ਅੰਮ੍ਰਿਤਸਰ ਦੀ?
ਨਾ ਨਾ ਕੋਈ ਪੂਰੇ ਪੰਜਾਬ 'ਚ, ਪੂਰੇ ਪੰਜਾਬ 'ਚ ਆਮ ਆਦਮੀ ਪਾਰਟੀ ਦੇ ਤੇਰਾਂ ਦੇ ਤੇਰਾਂ ਕੈਂਡੀਡੇਟ ਜਿੱਤੇ।
ਹੂੰ ਹੂੰ
ਸਾਡੇ ਵੱਲੋਂ ਵੇਖੋ ਜੋਸ਼ੀ ਸਾਹਿਬ ਅਕਾਲੀ ਦਲ ਦੇ ਲੀਡਰ ਨੇ, ਉਹ ਵੀ ਲੜਨ। ਅਜੇ ਕਾਂਗਰਸ ਨੇ ਵੀ ਅੱਜ ਉਮੀਦਵਾਰ ਦੇਣਾ, ਸਾਰਿਆਂ ਦਾ ਹੱਕ ਹੈ, ਸਾਰੇ ਲੋਕ ਆਪੋ ਆਪਣੀ ਇਲੈਕਸ਼ਨ ਲੜਨ, ਜਨਤਾ ਜਾਣ, ਜਨਤਾ ਆਪੇ ਫੈਸਲਾ ਕਰੂਗੀ।
ਹੂੰ
ਅਸੀਂ ਦੋ ਸਾਲ ਦਾ ਰਿਪੋਰਟ ਕਾਰਡ ਦਾਂਗੇ, ਬੀਜੇਪੀ ਦਸ ਸਾਲ ਦਾ ਦੇਵੇ। ਅਕਾਲੀ ਦਲ ਨੇ ਵੀ ਪੰਜ ਵਾਰ ਮੁੱਖ ਮੰਤਰੀ ਰਹੇ ਬਾਦਲ ਸਾਹਿਬ, ਉਹ ਵੀ ਲੋਕਾਂ ਨੂੰ ਹਿਸਾਬ ਕਿਤਾਬ ਦੇਣ ਵੀ ਅਸੀਂ ਕੀ ਕੀਤਾ ਪੰਜਾਬ ਲਈ।
ਕਿਸਾਨਾਂ ਦਾ ਕਹਿਣਾ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਪੰਜਾਬ ਦੀ ਸਰਕਾਰ ਹੈ, ਕਿਸਾਨਾਂ ਦੇ ਮੁੱਦੇ ਤੇ ਵੀ ਬਹੁਤ ਕੁਝ ਕਰ ਸਕਦੀ ਸੀ, ਲੇਕਿਨ ਉਹਨੇ ਨਹੀਂ ਕੀਤਾ।
ਤਾਂ ਜੋ ਕਰ ਸਕਦੇ ਹੋ ਸਭ ਕੁਝ ਕੀਤਾ। ਜੋ ਸੈਂਟਰ ਨਾਲ ਸੀਗਾ ਉਹਦੇ ਉਹਦੇ ਵਕੀਲ ਬਣੇ। ਕਿਸਾਨਾਂ ਦੇ ਨਾਲ ਮੋਰਚਾ ਲੱਗਣ ਤੋਂ ਲੈ ਕੇ ਅੱਜ ਤੱਕ ਜਿਹੜੀ ਭਗਵੰਤ ਸਿੰਘ ਮਾਨ ਦੀ ਸਰਕਾਰ ਹੈ ਜਾਂ ਆਮ ਆਮ ਆਦਮੀ ਪਾਰਟੀ ਹੈ, ਪਹਿਲਾਂ ਵੀ ਚਟਾਨ ਦੀ ਤਰ੍ਹਾਂ ਕਿਸਾਨਾਂ ਦੇ ਨਾਲ ਖੜੀ, ਅੱਜ ਵੀ ਖੜੀ।
ਸ਼ੁਭਕਰਨ ਦੇ ਮਾਮਲੇ ਦੇ ਵਿੱਚ ਐਫ ਆਈ ਆਰ ਵੀ ਨਹੀਂ ਦਰਜ ਕੀਤੀ ਗਈ।
ਹੈਂ? ਕੀਤੀ ਆ, ਕਿਉਂ ਨਹੀਂ ਕੀਤੀ?
ਹੂੰ
ਕੀਤੀ ਤਾਂ ਹੈ, ਕੀਤੀ ਆ, ਹਾਂ ਕੀਤੀ ਆ। ਉਹਦੇ ਪਰਿਵਾਰ ਨੂੰ ਕਰੋੜ ਰੁਪਈਆ ਦਿੱਤਾ ਜਾ, ਕੀਤੀ ਕਿਉਂ ਨਹੀਂ ਕੀਤੀ ਹੈ? ਸਭ ਕੁਝ ਕੀਤਾ। ਪਰ ਜਿਹੜੇ ਜਿਹੜੀਆਂ ਦੂਜੀਆਂ ਸਟੇਟਾਂ ਨਾਲ ਰਿਲੇਟਡ ਜਾਂ ਸੈਂਟਰ ਨਾਲ ਰਿਲੇਟਡ ਇਸ਼ੂ ਨੇ, ਉਹ ਤਾਂ ਦੇਖੋ ਉੱਥੇ ਜਾ ਕੇ ਦਿੱਲੀ ਜਾਵਾਂਗੇ, ਉਹਨਾਂ ਨਾਲ ਲੜਾਈ ਲੜਾਂਗੇ, ਉੱਥੇ ਬਹਿ ਕੇ ਕਰਾਂਗੇ, ਹੱਲ ਕਰਾਂਗੇ।
ਸੰਧੂ ਸਾਹਿਬ ਨੂੰ ਤੁਸੀਂ ਹਮੇਸ਼ਾ ਪੈਰਾਸ਼ੂਟ ਉਮੀਦਵਾਰ ਕਹਿੰਦੇ ਹੋ, ਉਹਨਾਂ ਨੇ ਵੀ ਤੁਹਾਨੂੰ ਜਵਾਬ ਦਿੱਤਾ ਹੈ ਕਿ ਧਾਲੀਵਾਲ ਸਾਹਿਬ ਵੀ ਪੈਰਾਸ਼ੂਟ ਤੋਂ ਹੀ ਆਏ, ਕਿਉਂਕਿ ਵਿਦੇਸ਼ 'ਚ ਰਹਿੰਦੇ ਸੀ, ਉਹ ਇੱਥੇ ਜ਼ਰੂਰ ਉਹਨਾਂ ਦਾ ਘਰ ਸੀ, ਮੇਰਾ ਵੀ ਇੱਥੇ ਘਰ ਹੈ, ਮੈਂ ਵੀ ਇੱਥੇ ਆਇਆ ਵਾਂ।
ਤੇਰਾਂ ਦੇ ਕਿੱਥੇ ਆ ਉਹਨਾਂ ਦਾ? ਦੱਸੋ ਕਿੱਥੇ ਘਰ ਤੁਹਾਡਾ? ਮੇਰਾ ਤਾਂ ਉਹ ਲੁਹਾਰਕਾ ਰੋਡ ਤੇ ਜਗਦੇਕਲਾ ਪਿੰਡ ਦੇ ਖੇਤਾਂ 'ਚ ਮੇਰਾ ਘਰ ਆ। ਸੰਧੂ ਸਾਹਿਬ ਦੱਸਣ ਕਿੱਥੇ ਆ ਘਰ?
ਉਹ ਯਾਰ ਤੁਸੀਂ ਐਂਬੈਸਡਰ ਰਹਿ ਕੇ ਆ ਕੇ ਤੇ ਪੈਰਾਸ਼ੂਟ ਨਹੀਂ ਜਾਓ, ਨਿਊਯਾਰਕ ਤੋਂ ਸਿੱਧੇ ਆ ਕੇ। ਅਸੀਂ ਤੇ ਤੇਰਾਂ ਦੇ ਆਏ ਸਰ, ਤੇਰਾਂ ਦੇ ਆ ਕੇ ਇੱਥੇ ਧੱਕੇ ਖਾਣ ਦੇ, ਤੇਰਾਂ ਦੇ ਤੇਰਾਂ ਦੇ ਆ ਕੇ ਅੱਠ ਦਸ ਸਾਲ ਪਾਰਟੀ 'ਚ ਕੰਮ ਕੀਤਾ, ਫਿਰ ਪਾਰਟੀ ਨੇ ਮੌਕਾ ਦਿੱਤਾ। ਏਦਾਂ ਥੋੜਾ ਕਿ ਕੱਲ ਆਏ ਤੇ ਅੱਜ ਮੌਕਾ ਮਿਲ ਗਿਆ, ਕੰਮ ਕਰਕੇ ਮੌਕਾ ਮਿਲਿਆ। ਸਮਝਦੇ ਕਿ ਨਹੀਂ ਗੱਲ? ਹਾਂ।
ਇੰਡੀਆ ਇੰਡੀਆ ਗੱਠਜੋੜ ਨੂੰ ਕਿਵੇਂ ਦੇਖਦੇ ਹੋ? ਪੰਜਾਬ ਦੇ ਵਿੱਚ ਗੱਠਜੋੜ ਨਹੀਂ ਹੋਇਆ, ਕੀ ਲੱਗਦਾ ਕਿ ਗੁਰਜੀਤ ਸਿੰਘ ਔਜਲਾ ਤੁਹਾਨੂੰ ਫਾਈਟ ਦੇ ਸਕਦੇ ਆ? ਕਿਉਂਕਿ
ਕੋਈ ਦੇਖੋ, ਮੈਂ ਤੁਹਾਨੂੰ ਪਹਿਲਾਂ ਕਿਹਾ, ਸਭ ਪਾਰਟੀਆਂ ਦੇ ਆਪੋ ਆਪਣੇ ਉਮੀਦਵਾਰ ਤਾਰਦੇ ਤਾਰਨੇ ਚਾਹੀਦੇ ਆ, ਫੈਸਲਾ ਲੋਕਾਂ ਨੇ ਕਰ। ਬਸ ਇੰਨੀ ਗੱਲ ਹੈ। ਕੋਈ ਗੱਲ ਨਹੀਂ, ਔਜਲਾ ਸਾਹਿਬ ਆਉਣ, ਕੋਈ ਆਵੇ, ਕੋਈ ਗੱਲ ਨਹੀਂ, ਕਿਹੜੀ ਗੱਲ।
ਕਿਸਾਨਾਂ ਦੇ ਮੁੱਦੇ ਤੇ ਭਾਜਪਾ ਨੂੰ ਨੁਕਸਾਨ ਹੋਏਗਾ?
ਬਿਲਕੁਲ ਹੋਏਗਾ ਯਾਰ, ਸੱਤ ਸੌ ਚਾਲੀ ਕਿਸਾਨ ਬੀਜੇਪੀ ਨੇ ਸ਼ਹੀਦ ਕੀਤੇ ਆ, ਹੁਣ ਉਹ ਪੰਜਾਬ 'ਚ ਕਿੱਦਾਂ ਵੋਟਾਂ ਭਾਲਦੀ, ਕੌਣ ਵੋਟ ਪਾਊਗਾ ਉਹਨਾਂ ਨੂੰ? ਸਵਾਲ ਹੀ ਪੈਦਾ ਨਹੀਂ ਹੁੰਦਾ ਕੋਈ ਵੋਟ ਮਤਲਬ ਹੀ ਨਹੀਂ। ਹਾਂ।
ਸੋ ਇਹ ਸਨ ਕੁਲਦੀਪ ਸਿੰਘ ਧਾਲੀਵਾਲ, ਆਮ ਆਦਮੀ ਪਾਰਟੀ ਦੇ ਲੋਕ ਸਭਾ ਦੇ ਉਮੀਦਵਾਰ, ਜਿਨ੍ਹਾਂ ਦਾ ਸਾਫ਼ ਤੌਰ ਤੇ ਕਹਿਣਾ ਕਿ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਤੇਰਾਂ ਦੀ ਤੇਰਾਂ ਸੀਟਾਂ ਤੇ ਜਿੱਤ ਪ੍ਰਾਪਤ ਕਰੇਗੀ। ਅਮਿਤ ਸ਼ਰਮਾ, Punjab Tak, amritdsar.